ਨਹੀਂ।
ਮੰਮੀ ਕਹਿੰਦੀ ਦਾਣੇ ਸਿਟਾਓ ਤੇ ਆਟਾ ਖਾਏ ਗਏ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਘੈਂਟ ਹੋਵੋਗੇ। ਲੋਈ ਚਲੀਏ ਫੇਰ ਤੋਂ ਅੱਜ ਜੀ ਦੁਪਹਿਰ ਬਾਅਦ ਰੋਟੀ ਖਾ ਕੇ ਹੁਣ ਚੱਲੀਏ ਕੰਮ ਤੇ। ਇਹ ਮੁੰਡਾ ਨੰਗਾ ਹੋਵੇ ਕੋਠੇ ਚੜ੍ਹ ਜਾਂਦਾ ਜਦੋਂ ਵੀ ਦੇਖੋ। ਇਹਨੂੰ ਪਤਾ ਨਹੀਂ ਕੀ ਮਤਲਬ ਇਹ ਸੱਟ ਸਿਰ 'ਚ ਸੱਟ ਲੱਗ ਗਈ ਛੋਟੇ ਹੁੰਦੇ ਦੇ, ਤਾਂ ਕਰਕੇ ਇੱਦਾਂ ਕਰਦਾ ਇਹ। ਮੈਂ ਕਿਹਾ ਧੀ ਦੇ ਸਿਰ 'ਚ ਸੱਟ ਲੱਗ ਗਈ ਸੀ ਨਾ ਨੰਗਾ ਹੋ ਘੁੰਮਦਾ। ਉਹ ਦੇਖੋ ਕੋਠੇ ਤੇ ਘੁੰਮਣ ਵਾਲੇ।
ਰੋਂਦਾ ਸੀਗਾ ਹੁਣੀ ਹੁਣੀ ਰੋਂਦਾ ਸੀ। ਜੱਸਾ ਕਿੱਧਰ ਹੈ? ਜੱਸਾ, ਜੱਸੇ ਮੋਰੇ ਆ।
ਅਰੇ ਭਾਜੀ, ਅਰੇ ਭਾਜੀ,
ਇਹ ਥੱਪੜ ਮਾਰ, ਥੱਪੜ, ਥੱਪੜ ਮਾਰ।
ਨਹੀਂ ਮਾਰ, ਤਾਰ ਵੀ ਮਾਰਦੀ ਹੁੰਦੀ ਆ, ਤਾਰ ਵੀ ਮਾਰਦੀ ਹੁੰਦੀ ਆ।
ਆ ਗਈ ਓਏ।
ਤੰਨੇ।
ਦੰਦ ਟੁੱਟ ਗਏ, ਦੰਦ ਖਾਈ।
ਦਰਵਾਜ਼ਾ ਤਨੇ ਉਹ ਭਾ ਚੱਲ ਜਾ ਜਾ।
ਤੰਨੇ, ਉਹ ਤੰਨੇ। ਉਹ ਵੀਰਾ ਵੀ ਜਰਾਨੀ ਆ।
ਥੱਲੇ ਜਾਣਾ, ਥੱਲੇ ਜਾਣਾ।
ਭਾਜੀ ਇੱਧਰ।
ਥੱਲੇ ਆ।
ਭਾਈ ਆ ਦੇਖੋ ਭਾਈ, ਭਾਈ ਇੱਧਰ ਬਰਗਰ, ਬਰਗਰ ਇੱਧਰ।
ਮਿੱਟੀ ਖਾਣੀ ਥੱਲੇ ਆ ਕੇ ਮਿੱਟੀ ਖਾਣੀ।
ਉਹ ਅੱਜ ਤਾਂ ਫੇਰ ਸੌਦਾ ਵੱਡਾ ਲੱਗਾ ਲੱਗਦਾ, ਸੋਨੇ ਭਾਈ ਨੇ ਖਿਲਾਇਆ ਨਾ।
ਵੱਡੇ ਬੰਦੇ ਸੋਨੇ ਨੇ ਗਲਾਇਆ ਨਾ। ਆਪਣੇ ਵੇ
ਨਹੀਂ, ਮੇਰੀ ਗੱਲ ਤਾਂ ਸੁਣ ਆਪਣੇ, ਮੈਂ ਤਾਂ ਨਹੀਂ ਕਿੱਥੇ ਗਏ ਸੋਨੇ ਭਾਈ ਨਾਲ ਅੱਜ?
ਕੰਮ ਕਰਾਉਣਾ।
ਅੱਜ ਸ਼ਹਿਰ ਗਿਆ ਸੀ।
ਕੀ ਕਰਨ?
ਆ ਘੁੰਮਣ ਫਿਰ।
ਸਕੂਲੇ ਜਾਣਾ ਨਾ। ਚੱਲ ਵਧੀਆ, ਸ਼ਾਬਾਸ਼। ਉਹ ਠੀਕ ਆ।
ਭਾਜੀ, ਭਾਜੀ, ਇਹ ਸਕੂਲੇ ਨੀ ਮੈਨੂੰ ਦੇਖਦਾ ਕਿੱਦਾਂ ਜਾਂਦਾ।
ਮੈਨੂੰ ਤਾਂ ਆਪ ਨਹੀਂ ਦਿਖਦਾ, ਉੱਦੇ ਕਹਿ ਦਿੱਤਾ। ਇਹ ਨਹੀਂ ਪੜਦਾ ਯਾਰ। ਬੱਸ ਤੇ ਗੇੜੀ ਲਾਉਣ ਆਇਆ ਸੀ ਦਿਲਪ੍ਰੀਤ ਵਾਲਾ ਮੜੇ ਅੱਜ। ਭਾਜੀ ਹੁਣੀ ਕਲਾਕਾਰੀਆਂ ਕਰਨ ਲੱਗੇ ਵਾ ਔਰ ਡਿਜ਼ਾਈਨ ਮਾਰੇ ਵਾ ਭੂਰੇ ਰੰਗ ਦੇ। ਮੂੰਹ ਨਾ ਆਪਣਾ ਭੂਰਾ ਕਰਾ ਲਈ। ਉਹ ਲੈ ਲਓ ਹੱਥ, ਇਹ ਧੋਣਾ ਕਿੱਦਾਂ ਹੁਣ? ਉਹ ਡੀਜ਼ਲ ਹੈਗਾ ਇਹ 'ਚ ਪਾ ਕੇ ਦੇਖੀ ਮੜਿਆ ਇਹ 'ਚ।
ਕਿੱਥੇ? 2 ਮਿੰਟ ਦੇਖਦਾ।
ਪਤਾ ਨਹੀਂ, ਰਹਿਣ ਦੇ ਆ। ਪਟਾਕਾ ਮਾਰ ਕੇ ਦੇਖੋ ਮੈਂ। ਫੜੀ ਦਾ ਕੈਮਰਾ
ਆਰਟਿਸਟ।
ਚੈੱਕ ਕਰਦਾ ਸੀ ਮੈਂ, ਉਹ ਹੈਗਾ ਉਹੀ ਫੋਨ। ਸਹੀ ਆ। ਇਹ ਚੀਜ਼ ਦਿਖਾਉਣੀ ਸੀ ਨਾ ਕਰ ਦਿਲਪ੍ਰੀਤ, ਰੇਸਾਂ ਨਾ ਦੇ ਐਵੇਂ ਸੁਣਾਈਆਂ ਮਾਮਾ ਇੱਥੇ ਕਬੂਲਣ ਆਪਣਾ ਕਿਸੇ ਨਾ ਕਿਸੇ ਨੇ। ਦਿਲਪ੍ਰੀਤ ਦਾ ਨਾਂ ਕੀ ਰੱਖੀਏ ਯਾਰ ਫਿਰ ਆਪਾਂ ਹੁਣ? ਫਿਰ ਆਪਾਂ ਨਾਂ ਕੀ ਰੱਖੀਏ ਇਹਦਾ?
Black panther, Black panther.
ਹੈਂ? Panther? ਉਹਦਾ ਮਤਲਬ ਕੀ ਹੁੰਦਾ?
ਪਤਾ ਨਹੀਂ।
ਫਿਰ ਉੱਦਾਂ ਹੀ ਜਾਂ ਮਤਲਬ ਨੂੰ ਵੈਨਮ।
ਵੈਨਮ।
ਓ ਯੈਸ, ਮੈਂ ਹੀ ਸੋਚਦਾ ਸੀ ਤਾਂ ਕਦ ਹੀ ਸੋਚਿਆ ਮੈਂ ਨਾਮ ਜਦ ਲਿਆ, ਮੈਂ ਕਿਹਾ ਵੈਨਮ ਰੱਖਦੇ ਆ। ਸਹੀ ਆ ਵੈਨਮ ਨਾਮ, ਓਕੇ। ਨਹੀਂ ਵੈਨਮ ਓਕੇ, ਚੱਲ ਠੀਕ ਆ, ਵੈਨਮ ਰੱਖ ਦਿੰਦੇ ਉਹਦਾ ਨਾਮ। ਬਾਹਰ ਲਿਖਾਇਆ ਨਾ।
ਮੀਟਰ ਚੱਲ ਪਿਆ।
ਇਹਦੇ ਪੇਪਰ ਲਵਾ ਕੇ ਲਿਖਾ ਦੇਣਾ ਫਾਸਟ ਐਸ ਫੱਕ। ਸਹੀ ਆ। ਨਾਲੇ ਪੇਪਰ ਸਾਰਾ ਕਿੱਥੋਂ ਕੀ ਕਰਨਾ ਕਾਹਦੇ
ਤੁਹਾਡਾ ਹੀ ਬੁਰਸ਼ ਲੈ ਕੇ ਆਏ ਆ, ਤੁਹਾਡਾ ਹੀ ਬੁਰਸ਼ ਕਾਲੂ ਭਾਈ ਦੀ ਕੋਲ। ਉਹ ਕਰਨਾ ਸੀ ਖੁੰਝੇ ਜਿਹੇ।
ਉਹ ਮਾਮਾ ਉਹਨੂੰ ਉਹ ਕਰਦੇ ਹੀ ਧੋ ਦੇ।
ਹਾਂ, ਸਾਫ਼ ਕਰਨ ਲੱਗਾ ਮੈਂ।
ਇਹਨੂੰ ਪੇਪਰ ਬਲੈਕ ਮੈਟ ਕਰਾ ਦੇਣਾ ਸਾਰਾ ਪੇਪਰ। ਸਹੀ ਆ, ਚੱਲ ਠੀਕ ਆ ਚੰਗਾ, ਮੈਂ ਗੇੜੀ ਲੈ ਅੱਡੇ ਲੂੰ। ਵੈਨਮ। ਇਹ ਕੌਣ ਆ ਗਿਆ? ਹੈਰੀ ਮਲਹਾਰ ਆ ਗਿਆ ਮੇਰੇ ਵੀਰਿਓ। ਹੈਰੀ ਭਾਜੀ ਹੁਣੀ ਆ ਗਏ। ਭਾਈ ਬਹਿ ਜਾਓ ਗੱਦੀ।
ਦਾਣਾ 50 ਦਾਣਾ।
ਹੈਂ ਚੋਚਲੇ ਕਰਦਾ ਆ ਦੇ ਉਸਤਾਦ ਵੀ ਆ ਗਿਆ। ਭਾਜੀ ਆਇਓ ਮਾੜੀ ਜਿਹਾ।
ਮੇਰੀ ਗੱਲ ਸੁਣ, ਤੂੰ ਤਾਂ ਕਹਿੰਦਾ ਮੈਂ ਉੱਥੇ ਆਉਣਾ ਹੀ ਨਹੀਂ।
ਹਾਂ ਮਾਮਾ, ਉਹ ਜਾਣਾ ਕਿੱਥੇ ਆ?
ਮੰਮੀ ਕਹਿੰਦੇ ਸੀ
ਮੰਮੀ ਕਹਿੰਦੀ ਦਾਣੇ ਸਿਟਾਓ ਤੇ ਆਟਾ ਖਾਏਗੇ, ਰੋਟੀ ਖਾਏਗੇ, ਰੋਟੀ
ਆਟਾ ਖਾਏਂਗੇ।
ਚੱਲ ਉਧਰ ਨੂੰ ਹੋ ਮਾੜਾ ਜਿਹਾ,
ਖਾਏਗੇ।
ਇੱਥੇ ਆਇਆ
ਚੱਲ ਉਧਰ ਨੂੰ।
ਆ ਰਹੇ, ਆ ਰਹੇ ਮਾਮਾ, ਆ ਰਹੇ।
ਇੱਥੇ ਭਰਾਵਾ ਸੱਪ ਹੋਵੇ ਭੈਣ।
ਮਾਮਾ, ਤੂੰ ਗੱਬੇ ਬੈਠ ਇੱਥੇ, ਮਾੜੀ ਬੇਇੱਜ਼ਤੀ ਕਰੀ ਇਹਦੀ।
ਸੱਪ ਪਾਲਿਓ ਆ।
ਸਹੀ
ਮੇਰੀ ਬੇਇੱਜ਼ਤੀ ਕਰ ਲਈ ਆ।
ਸਹੀ ਹੈ।
ਆਹ ਦੀ ਗੱਲ
I have baby. ਕੰਮ ਕੁਮ ਕਰਦਾ ਹੈ ਠੀਕ ਕੀਤਾ ਕੋਈ ਨੱਕਾ ਨੁੱਕਾ?
ਕਿਹਨੇ ਕਿਹਨੇ ਕਿਹਨੇ? ਉਸਤਾਦ ਨੇ।
ਭੈਣ ਚੋਦ, ਸਵੇਰ ਦੇ ਤੈਨੂੰ ਤਾਂ ਪੱਲੇ ਲਾਏ ਆ।
ਮਾਮਾ ਤਿੰਨ ਤਿੰਨ ਜੋੜੀਆਂ ਚਾੜਤੀਆਂ, ਸਾਰੀ ਕਟਿੰਗ ਕਰਕੇ ਕਬਜ਼ੇ ਲਾ ਕੇ। ਤਿੰਨ ਤਾਂ ਪੱਲੇ ਲਾਏ ਆ। ਜੇ ਮੈਂ ਨਾ ਜਾਂਦਾ ਨਾ, ਮੈਂ ਉਹ ਵੀ ਚਾੜ ਦੇਣੇ ਸੀ।
ਹਟ ਜਾ ਚਾਚਾ, ਹਟ ਜਾ। ਆਪ ਕੰਮ ਕਰਦੇ ਹੁੰਦੇ
ਆਪ ਦਾ ਭੋਰਦਾ ਰਹਿੰਦਾ ਸਾਰਾ ਦਿਨ, ਕੰਮ ਕਰਦਾ ਇਹ।
ਆ ਲੈ ਲਾ।
ਤਾਰ ਹੈਰੀ
ਹਾਂ
ਕੌਣ? ਮੈਂ ਕਾਹਨੂੰ ਗੱਪੀ ਭਰਾਵਾ।
ਯਾਰ, ਤੈਨੂੰ ਬੁਲਾਉਣ ਦਾ ਵੀ ਘਾਟਾ ਪੈ ਜਾਂਦਾ।
ਇਹ ਤਾਂ ਗੱਲ ਹੈ ਵੀ
ਚਾ ਸਿੱਧੇ ਮੂੰਹ ਬੁਲਾ ਤਾਂ ਲਿਆ ਕਰੋ, ਪਰੇ ਕਰ।
ਲੈ ਫਿਰ ਲੈ ਲੈ ਤੇ ਭੈਣ
ਐਵੇਂ ਯਾਰ ਬੰਦਾ ਹਨਾ, ਇਹਨਾਂ ਨੂੰ ਬੁਲਾਉਣਾ ਕਦੀ ਬੁਲਾਵੇ ਨਾ, ਇਹਨਾਂ ਦੇ ਮੂੰਹ ਤੇ ਥੱਪ ਜਰਾ ਇੱਥੇ ਲੋਲੋ ਬਣਾਵੇ ਇਹਨਾਂ ਦੇ ਮੋਹਰੇ ਹੀ।
ਪਹਿਲਾਂ ਸੋਚਦਾ ਕੀ ਕਹਿਣਾ।
ਕਹਿ ਦੇ ਨਾ ਚਾਹ ਨਾ ਪਾਣੀ
ਇਹਨੂੰ ਚਾਹ ਨਾਲ ਚਿੱਚੜ ਦੇ ਉਹ ਸਾਲੇ ਨੂੰ।
ਲੈ ਲਾ,
ਕੁੱਤੇ ਦੀ ਵੀਡੀਓ ਦਿਖਾਵਾਂ ਸੱਚ ਇਹਦੇ ਦੀ ਮੈਂ।
ਦਿਖਾ ਯਾਰ।
ਦੇਖੀ ਹੋਈ ਆ।
ਉਹ ਲੋਕ ਦਿਖਾਈ, ਲੋਕ ਦਿਖਾਈ ਬੰਦ ਕਰਕੇ।
ਤੇਰੀ ਵੀ ਦੇਖੀ ਹੋਈ ਆ ਸਾਰੇ ਸਾਲਿਆ। ਸਨੈਪ ਤੇ ਦੱਸਣਾ ਵਾ, ਨੈਟ ਮੁੱਕਿਆ ਤਾਂ ਵੀ ਵੀਡੀਓ ਤੈਨੂੰ ਦਿਖ ਜਾਣੀ। ਪਰ ਇਹ ਕਿੱਥੇ ਗਿਆ?
ਇੱਥੇ ਆ
ਆ ਦੇ, ਆ ਦੇਖੀ, ਇਹਦਾ ਹੀ ਕੁੱਤਾ ਆ, ਦੇਖ ਤਾਂ।
ਹਾਂ, ਆ ਤੇ ਖੜਾ ਓ।
ਬੱਖੀ 'ਚ ਲੱਤ ਮਾਰੇ ਤੇ ਹਾਲ ਬੇਇੱਜ਼ਤੀ ਹੁੰਦੀ ਤਾਂ ਕਰਕੇ।
ਉਸਤਾਦ। ਤੈਨੂੰ ਖਿਲਾ ਵੇ ਕੁਛ ਅੱਜ।
ਕਿੱਥੇ ਖਲਾਰਾ, ਬੁਖਾਰ ਚੜਿਆ ਯਾਰ ਮੈਨੂੰ।
ਚੱਲ ਫੇ ਘਰੇ ਲੰਮਾ ਪੈ ਜਾ ਕੇ, ਇੱਥੇ ਹੀ ਕਰਦਾ।
ਆ ਕੁੱਤਾ ਦੇਖ ਲੈ ਤੇਰਾ ਕੀ ਖਾਂਦਾ ਸੀ।
ਦੇਖੀ ਉਹ ਮੈਂ ਤੂੰ ਹੀ ਖਾਂਦਾ ਜੋ ਉਹ ਖਾਂਦਾ। ਦਿਖਾ।
ਆਹ ਕਿਹੜੀ ਗੱਡੀ ਆ?
ਆ ਟਿਗਰੋ ਉਹ ਕਰੀ ਸੀ ਬਰਾਰੋ।
ਕਿਹੜੀ ਆ?
ਫੋਰਚੂਨਰ, ਫੋਰਚੂਨਰ।
ਚੁੱਪ, ਕਿਹੜੀ ਆ?
ਬਰਾਰੋ।
ਰਹੇ ਸਾਈਕਲ, ਕੈਂਚੀ ਸਾਈਕਲ ਵਾਲੇ ਤੁਸੀਂ। ਸਾਨੂੰ ਉਹੀ ਸਰਕਾਰ, ਪੰਜਾਬ ਸਰਕਾਰ ਵਾਲੀਆਂ ਸਾਈਕਲੀਆਂ ਮਿਲਣੀਆਂ ਚਾਹੀਦੀਆਂ
ਬੁਲਟ ਦੇਣਾ। ਹਾਂ, ਆ ਦੀਵਾਲੀ ਤੇ ਬੁਲਟ ਲੈ ਲੈਣਾ।
ਹੈ।
ਦੀਵਾਲੀ ਤੇ ਬੁਲਟ ਲੈਣਾ।
ਕੀ ਕਹਿੰਦਾ ਸਾਲਾ? ਕਣਕ ਬਦਲ ਵਾਲੀ ਲੈਣ ਜਾਂਦਾ ਹੁੰਦਾ।
ਨਾ, ਉਹ ਲਿਆਣੀ ਆ।
ਕੋਈ ਨਾ, ਦੀਵਾਲੀ ਕਿਹੜਾ ਬਹੁਤ ਦੂਰ ਆ, ਰੁਕ ਜਾ, ਆ ਗਈ ਦੀਵਾਲੀ,
ਓ ਮੇਰੀ ਗੱਲ ਸੁਣ।
ਲੈਣੀ ਆ, ਲੈਣੀ ਆ ਕਣਕ।
ਆ ਗਈ ਦੀਵਾਲੀ, ਸਬਰ ਕਰ।
ਤੂੰ ਕਿ ਦੀਵਾਲੀ ਤੇ ਲੈਣਾ, ਇਹ ਥੋੜੀ ਤਰੀਕ ਥੋੜੀ ਦੱਸੀ ਮੈਂ ਹਾਂ 2024 ਨੂੰ ਲੈਣਾ।
ਤਰੀਕ ਦੀਵਾਲੀ ਤੇ ਲੈਣਾ ਬੁਲਟ, ਤਰੀਕ ਨਹੀਂ ਦੱਸੀ ਦੀ। ਦੀਵਾਲੀ 'ਚ ਕਈ ਆਉਣੀਆਂ ਹਲੇ।
ਇਹ ਥੋੜੀ ਉਹਨੇ ਕਿਹਾ ਕਿ ਆਹ ਵਾਲੀ ਦੀਵਾਲੀ ਤੇ ਲੈਣਾ, ਏਦਾਂ ਦੀਵਾਲੀ ਤੇ ਲੈਣਾ ਉਹਨੇ ਕਿਹਾ।
ਹੋਰ ਜੀ, ਦੀਵਾਲੀਆਂ ਆਉਣੀਆਂ ਬਹੁਤ। ਕੀ ਪਤਾ ਆਹ ਦੀਵਾਲੀ ਤੇ ਲਈਏ, ਕੀ ਪਤਾ ਅਗਲੀ ਦੀਵਾਲੀ ਤੇ ਲਈਏ।
ਕਿਸੇ ਵੀ ਦੀਵਾਲੀ ਤੇ ਲੈ ਸਕਦਾ, ਕਿਸੇ ਵੀ ਦੀਵਾਲੀ ਤੇ ਲੈ ਸਕਦਾ।
ਦੇਖੀ ਕਿਤੇ ਅਗਲੀ ਦੀਵਾਲੀ ਤੇ ਤੇਰਾ ਨਾ ਟੱਪਾ ਪੈ ਜਾਵੇ।
ਕਿਸੇ ਦੀਵਾਲੀ ਤੇ ਲੈ ਹੋ ਸਕਦਾ। ਹਾਂ, ਤੁਹਾਨੂੰ ਜੈਲਸੀ ਹੁੰਦੀ ਆ।
ਉਹ ਸਾਡੇ ਕੁੱਬਾ ਭਾਈ ਆ ਚੁੱਕੇ ਆ ਨਾ।
ਸਾਨੂੰ ਕਾ ਯਾਰ ਸੀ
ਨਾ ਹੱਦ ਹੋ ਗਈ।
ਉਹ ਫੋਨ ਨਹੀਂ ਚੱਕਦਾ ਓਏ।
ਨਾ ਨੂੰ ਗਿਆ, ਨਿਖਰ ਕੇ ਆਇਆ।
ਮੈਂ ਨਹਾਉਂਦਾ ਹੁੰਦਾ ਕਿ ਆ ਹੁਣੀ ਬੇਨਕਾਬ ਕੀਤੀ।
ਕਹਿੰਦਾ ਗੱਡੀ
ਉਹ ਯਾਰ ਰਹਿ ਜਾਂਦੀ ਆ, ਹੁਣ ਕੀ ਕਰੀਏ
ਓ
ਇਹ ਤੇਲ ਲਾਉਂਦੀਆਂ
ਭੈਣ।
ਕੀ ਗੱਲ, ਲਾ ਕੇ ਰੱਖਦਾ ਹੁੰਦਾ ਸਾਈਡ ਤੇ।
ਆ ਬਾਈ। ਤੁਹਾਡੇ ਆਉਣ ਤੋਂ ਪਹਿਲਾਂ ਕੁਛ ਕਹਿੰਦਾ ਸੀ ਤੁਹਾਨੂੰ।
ਹੈਰੀ ਕਹਿੰਦਾ ਮੈਂ ਬੁਲਟ ਲੈਣਾ।
ਬਸ ਕਰ,
ਕੀ?
ਕਾਹਨੂੰ ਖਾਈ ਜਾਂਦਾ ਐਵੇਂ? ਖੇਸ ਵਾਲੀ ਖੇਸ ਵਾਲੀ ਖਾਈ ਦੀ ਹੁੰਦੀ ਇਹ ਮੰਮਾ, ਖੇਸ ਵਾਲੀ ਆ ਇਹ ਕਿਸਮ ਦੀ। ਇਹਨੂੰ ਜਾਲ ਕੇ ਦੇਖੀ, ਅੱਗ ਲੱਗ ਜਾਣੀ। ਰੋਟੀ ਨਹੀਂ ਖਾਣੀ ਘਰੇ ਆ ਕੇ? ਹੈਂ? ਖਾ ਦੇ, ਖਾ ਦੇ। ਇਹ ਨਹੀਂ ਖਾਂਦਾ ਭਾਈ, ਆ ਨਹੀਂ ਖਾਂਦਾ।
ਓਏ, ਪੈਰ ਦੁਖਦਾ ਯਾਰ ਮੇਰਾ।
ਸੌਰੀ ਸੌਰੀ ਯਾਰ, ਜਦੋਂ ਖਾਣ ਦਾ ਟਾਈਮ ਆ ਗਿਆ ਫੇਰ ਆ ਗਿਆ। ਅਸੀਂ ਲੱਗੇ ਸਟਿੰਗਾਂ ਲੈ ਕੇ ਆਉਣ।
ਯਾ ਭਰਾਵਾ, ਮੈਂ ਨਹੀਂ ਬੁਖਾਰ ਚੜਿਆ ਹੋਇਆ।
ਪੀਣੀ ਨਹੀਂ ਹੈਂ?
ਨਸ਼ੇ ਵਾਲੀਆਂ ਚੀਜ਼ਾਂ ਨਹੀਂ ਪੀਂਦਾ।
ਪੀਣੀ ਨਹੀਂ? ਕੋਕ ਵੀ ਨਹੀਂ ਪੀਣਾ?
ਨਾ ਨਾ।
ਮਾਜ਼ਾ ਹੈਂ?
ਨਹੀਂ।
ਕੁਛ ਵੀ ਨਹੀਂ ਪੀਣਾ? ਨਹੀਂ ਲੈ ਹੱਥ ਨਾਲ ਲੈ ਕੇ ਤਾਂ ਆਉਂਗੇ ਇੱਧਰ। ਜੇ ਆਪਾਂ ਲੇਜ਼ ਕੁਰਕੁਰੇ ਲੈ।
ਭੈਣ, ਕੱਲ ਵੀ ਤੁਸੀਂ ਅੱਡੇ ਕਹੀ ਕੇ ਲੈ ਕੇ ਆਏ ਨਹੀਂ, ਸਾਰੇ ਚੱਲ ਗਏ ਘਰ ਨੂੰ।
ਉਹ ਆ ਕਿੱਦਾਂ ਦਾ ਉਹ ਅੱਜ ਘੋੜੇ ਵਰਗਾ ਨਹੀਂ ਦੇ।
ਤੀਰੂ ਦਾੜੀ ਕਿਹੜੇ ਸਟਾਈਲ ਨਾਲ ਰੱਖੀ ਉਹਨੇ ਤਾਂ।
ਉਹ ਹੈਗਾ।
ਇਹ ਆਂਦਾ ਜੱਸਾ ਢਿੱਲੋਂ ਖਰਾ ਨਾ ਬਣ ਇੰਨਾ ਨਹੀਂ ਹੈਗਾ।
ਟੱਕਰੇ ਹੁੰਦੇ ਰਹਿਣੇ।
ਚਪੇੜਾ ਖਾ ਲੈਂਦੇ ਤੁਸੀਂ ਜੰਗ ਨਹੀਂ ਆਉਂਦੇ ਮੁੰਡਿਆਂ ਤੋਂ। ਲੱਗ ਗਿਆ ਮੈਨੂੰ ਪਤਾ।
ਸੁਨੇਹਾ ਆ, ਬਲੌਗ 'ਚ ਦੇਖ ਲੈਣ, ਸਬਰ ਰੱਖ,
ਇਹ ਕਿਹੜੀ ਗੱਲ ਵਾ?
ਟਾਈਮ ਦੱਸੂ। ਜੇ ਨਾ ਪੈਰਾਂ ਭਾਲ ਬਿਠਾ ਬਿਠਾ ਕੇ ਸਾਰਿਆਂ ਦੇ ਵੱਜੀਆਂ ਨਾ
ਨਹੀਂ ਹੁਣ ਵੀ ਅੱਛਾ ਚਪੇੜਾ ਪਊਗੀਆਂ ਓਏ
ਚਪੇੜਾਂ ਲੈ ਚੱਪਲਾਂ ਵੱਜਣੀਆਂ, ਦੇਖੀ ਜਾ ਤੂੰ।
ਚਿਹਰਾ ਜਿਹਾ।
ਸਿਰ ਭੰਨਣੇ ਸਾਰਿਆਂ ਦੇ।
ਅੱਛਾ ਇੱਕ ਵਾਰੀ ਇੱਧਰ ਨੂੰ ਥਾਪੀ ਮਾਰ ਕੇ ਦੱਸ ਦੇ ਫਿਰ।
ਥਾਪੀ ਧੂਪੀ ਨਹੀਂ ਮੈਂ ਮਾਰਦਾ ਹੁੰਦਾ।
ਥਾਪੀ ਇਹਨਾਂ ਨੇ ਵੱਜਣ ਨਹੀਂ ਦੇਣੀ।
ਥਾਪੀ ਉੱਥੇ ਮਾਰਾਂਗੇ
ਧੀਰੂ ਦਾ ਚਿਹਰਾ ਜਿਹਾ ਵੀ ਜੰਗ ਨਹੀਂ ਆ ਸਾਰੇ ਮੁੰਡਿਆਂ ਨੂੰ।
ਜਾਂ ਸਾਰਿਆਂ ਨੂੰ ਜਿਹਨਾਂ ਨਾਲ ਲੜਾਈ ਹੋਈ ਹੋਵੇ।
ਅੱਛਾ ਜਿਹਨਾਂ ਨਾਲ ਲੜਾਈ ਹੋਈ ਹੋਣਾ ਨਾ।
ਸਾਲਿਆ ਸਾਰਿਆਂ ਨੂੰ ਕਾਹਦੇ ਦੇਣਾ, ਸਾਰਿਆਂ ਨੇ ਮੈਨੂੰ ਫੜ ਲਿਆ ਫੇ।
ਠੀਕ ਆ। ਹਾਂ ਇਹ ਤਾਂ ਹੈ।
ਆ ਯਾਰ ਉਰੇ ਭੈਣ ਚੋ
ਰਾਤੀ ਆ ਕੇ ਤਾਂ ਕਹਿੰਦਾ ਮੁੜ ਕੇ ਪਾਰਟੀ ਨਾ ਦੇਣੀ ਪਵੇ।
ਭਾਈ ਸੱਪ ਜੇ ਫੜਨਾ ਹੋਵੇ ਤੁਹਾਨੂੰ ਫੋਨ ਕਰ ਸਕਦੇ ਸੀ?
ਸੱਪ
ਸਿਰੀ ਵਾਲਾ ਆ।
ਸੱਪ ਕੋਈ ਚੱਕਰ ਨਹੀਂ ਭਾਈ, ਦੱਸ ਸਨੇਕ ਦੀ ਗੱਲ ਕਰਦਾ ਮੈਂ, ਸੱਪ ਦੀ ਨਹੀਂ।
ਨਹੀਂ।
ਉਹਦੀ ਭੈਣ ਚੋ ਦੋ ਦਾ ਮਤਲਬ ਕੱਢ ਸੱਪ ਦੇ।
ਹੈਂ?
ਪੰਮਾ ਭਾਜੀ ਆਂ ਦੇ ਭਾਈ। ਹਾਂਜੀ ਹਾਂਜੀ, ਮੈਂ ਮੋਟਰਸਾਈਕਲ ਤੇ ਆ ਭਾਜੀ।
ਉਹ ਮਾਮਾ ਉਹਨੂੰ ਪਹਿਲੇ ਹੀ ਕਹਿੰਦਾ, ਮੰਮਾ ਭਾਜੀ ਕਹਿੰਦਾ।
ਉੱਥੇ ਨੂੰ ਜਾਣਾ
ਓ ਮਾਈ ਗॉड, ਹੁਣ ਤਾਂ ਉੜਦਾ ਆਊਗਾ ਭਾਈ, ਇਹ ਗੱਲ ਨਹੀਂ ਹੈਗੀ ਇਹਦੀ।
ਮੋਟਰਸਾਈਕਲ ਨਹੀਂ ਲੈਣ ਦੇ ਚੱਪ ਫਿਰ ਇੱਥੇ ਹੀ ਆ ਤੂੰ ਮੋਟਰਸਾਈਕਲ।
ਧੀਰੂ ਚੋਰੀ ਕਰਨ ਲੱਗਾ, ਪਹਿਲਾਂ ਪਲਾਨ ਦੇਖਦਾ, ਇਹਦਾ ਪਲਾਨ ਸਕਸੈਸ ਹੋ ਗਿਆ ਚੋਰੀ ਜ਼ਰੂਰ ਕਰੂਗਾ ਇਹ। ਓਹੋ ਭਾਈਆ ਮੌਕੇ ਤੇ ਹੀ ਆ ਗਿਆ। ਸੋ ਸੈਡ ਧੀਰੂ, ਮਿਸ਼ਨ ਅਨਸਕਸੈਸਫੁਲ ਹੋਇਆ ਧੀਰੂ ਦਾ। ਧੀਰੂ ਨਹੀਂ
ਭੋਲੂ ਨੀ ਜਿੰਦਾ ਲਾ ਕੇ ਫੇਰ ਮੁੜਿਆ, ਇਹ ਕੀ ਹੋਏ ਹੈ ਓਏ?
ਚੈੱਕ ਕਰਨ ਆਏ ਹਾਂ।
ਉਹ ਭੈਣ ਦਾ ਕੁੱਤੇ ਨੂੰ ਬਣਾਵੇ।
ਵਿਆ।
ਲੋ ਜੀ ਧੀਰੂ ਘਰ ਨੂੰ ਚਲ ਗਿਆ ਜੀ, ਕੋਕ ਲਿਆਂਦੀ,
ਇਹਨੂੰ ਕਾਹਨੂੰ ਪੜੀ ਜਾਂਦਾ ਅੱਗੇ ਨੂੰ ਆ।
ਸੁਣਾ ਉਹ ਆ ਵਲੌਗ ਦਾ ਘਰ ਦੇ ਦੇ।
ਧੀਰੂ ਪੇ ਆ ਗਿਆ। ਐਡਾ ਕਾਂ ਹੋ ਗਿਆ ਗਿੱਲਾ।
ਬਾਹ ਬਾਹ ਭੈਣ ਚੋਦ ਅੱਧਾ ਤਾਂ ਬਾਹਰ ਹਿੱਟਤਾ।
ਭੈਣ ਦਾ ਜੀ ਜੀਭ ਗਿੱਲੀ ਹੋਈ, ਤੂੰ ਤਾਂ ਇੰਨਾ ਕੁ ਘੁੱਟ ਬੁਲਾਤਾ।
ਚੱਲ
ਇਹ ਇੰਨਾ ਆਰਾਮੀ ਬੰਦਾ
ਜੀ ਬਾਹਰ ਨੂੰ ਕੱਢ।
ਕਾਹਦੇ ਟੈਪਕਾ ਪਾਉਣਾ ਭੈਣ।
ਸਾਰੇ ਕੁਰਕੁਰੇ ਖਾ ਗਿਆ ਉਹਦੇ। ਆਏ ਸਾਡੇ ਕਾਲੂ ਭਾਈ ਹੁਣੀ ਪੜਨ ਕਿੱਦਾਂ ਲੱਗੇ ਹੋ ਹੈਂ? ਅੱਗੇ ਤਾਂ ਕਦੇ ਕਿਤਾਬ ਨਹੀਂ ਚੱਕੀ ਤੁਸੀਂ ਹੈਂ? ਓ ਵਾਓ, ਕਾਹਦਾ ਪੇਪਰ ਆ? ਅੰਗਰੇਜ਼ੀ ਦਾ। ਲੋ ਜੀ, ਹੁਣ ਘੁੰਮ ਫਿਰ ਕੇ ਘਰੇ ਆ ਗਏ ਆ ਤੇ ਜੀ ਇਹ ਸੀ ਆਪਣਾ ਅੱਜ ਦਾ ਬਲੌਗ ਤੇ ਮਿਲਦੇ ਆਪਾਂ ਅਗਲੇ ਬਲੌਗ 'ਚ। Bye bye.